ਬਹਾਵਲਪੁਰ ਦਾ ਮਰਕਜ਼ ਸੁਬਾਨ ਅੱਲਾ ਉਹ ਟਿਕਾਣਾ ਹੈ ਜਿੱਥੇ ਜੈਸ਼ ਏ ਮੁਹੰਮਦ ਦੇ ਅੱਤਵਾਦੀ ਤਿਆਰ ਕੀਤੇ ਜਾਂਦੇ ਹਨ ਤੇ ਜੈਸ਼ ਏ ਮੁਹੰਮਦ ਦਾ ਸਰਗਨਾ masood azhar ਚੀਕ ਚੀਕ ਕੇ ਕਹਿ ਰਿਹਾ ਹੈ ਕਿ ਉਸ ਦੇ ਪਰਿਵਾਰ ਦੇ ਦਸ ਲੋਕ ਇਸ ਹਮਲੇ ਦੇ ਵਿੱਚ ਮਾਰੇ ਗਏ ਹਨ ਤੇ ਕਾਸ਼ ਉਸ ਦੀ ਵੀ ਇਸ ਹਮਲੇ ਦੇ ਵਿੱਚ ਮੌਤ ਹੋ ਜਾਂਦੀ, ਤੇ ਇਸ ਉਸ ਦੀ ਇਹ ਖੁਆਇਸ਼ ਸ਼ਾਇਦ ਇੰਡੀਅਨ ਆਰਮੀ ਜਲਦੀ ਹੀ ਪੂਰੀ ਕਰ ਦੇਵੇਗੀ। ਇਹ ਜੋ ਬਹਾਵਲਪੁਰ ਦੇ ਵਿੱਚ ਟਿਕਾਣਾ ਹੈ, ਇੱਥੇ ਕਿਹਾ ਜਾਂਦਾ ਹੈ ਮਸੂਦ ਇੱਥੇ ਨਵੇਂ ਨਵੇਂ ਮੁੰਡਿਆਂ ਨੂੰ ਲੈ ਕੇ, ਚਾਹੇ ਉਹ ਕਸ਼ਮੀਰ ਦੇ ਚਾਹੇ ਪਾਕਿਸਤਾਨ ਦੇ, ਉਹਨਾਂ ਨੂੰ ਅ, ਇੰਡੀਆ ਦੇ ਖਿਲਾਫ ਤਿਆਰ ਕਰਦਾ ਹੈ, ਜ਼ਹਿਰ ਉਗਲਦਾ ਹੈ ਤਾਂ ਕਿ ਬਾਅਦ ਵਿੱਚ ਤਿਆਰ ਕਰਕੇ ਕਿਸੇ ਟਾਈਮ ਉਹਨਾਂ ਨੂੰ ਅ, ਮੌਕਾ ਪੈਣ ਤੇ ਇਸਤੇਮਾਲ ਕੀਤਾ ਜਾਏ, ਤੇ ਉਹਨਾਂ ਨੂੰ ਉਹ ਪ੍ਰੋਪਰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਆਪਣੀਆਂ ਲੋਕੇਸ਼ਨਾਂ ਦੇ ਵਿੱਚ ਭੇਜ ਦਿੰਦਾ ਹੈ ਤੇ ਐਜ਼ ਏ ਸਲੀਪਰ ਸੈੱਲ ਵਾਂਗ ਉਹਨਾਂ ਨੂੰ ਯੂਜ਼ ਕਰਦਾ ਹੈ। ਤੇ ਕਿਹਾ ਜਾ ਰਿਹਾ ਹੈ ਜੋ ਪਹਿਲਗਾਮ ਦੇ ਵਿੱਚ ਜੋ ਇਹ ਅਟੈਕ ਹੋਇਆ ਹੈ ਤੇ ਇਹ ਉਹੀ ਸਲੀਪਰ ਸੈੱਲ ਜਿਨ੍ਹਾਂ ਨੇ ਉਹਨਾਂ ਅੱਤਵਾਦੀਆਂ ਨੂੰ ਪਹਿਲੇ ਇਨਫੋਰਮੇਸ਼ਨ ਦਿੱਤੀ, ਉਸ ਤੋਂ ਬਾਅਦ ਇਹ ਇਨਸੀਡੈਂਟ ਹੋਇਆ। ਤੇ ਇਸ ਇਨਸੀਡੈਂਟ ਇਸ ਇਸ ਇਨਸੀਡੈਂਟ ਤੋਂ ਬਾਅਦ ਜਦ ਇੰਡੀਆ ਨੇ ਪਾਕਿਸਤਾਨ ਦੇ ਉਹਨਾਂ ਟਿਕਾਣਿਆਂ ਤੇ ਹਮਲਾ ਕੀਤਾ ਤੇ ਹੁਣ ਜੈਸ਼ ਏ ਮੁਹੰਮਦ ਦਾ ਸਰਗਨਾ ਚੀਕ ਚੀਕ ਕੇ ਰੋ ਰੋ ਕੇ ਕਹਿ ਰਿਹਾ ਹੈ ਕਿ ਮੇਰੇ ਪਰਿਵਾਰ ਦੇ ਦਸ ਲੋਕ ਮਾਰੇ ਜਾ ਚੁੱਕੇ ਹਨ, ਕਾਸ਼ ਮੇਰੀ ਮੌਤ ਵੀ ਇਸ ਹਮਲੇ ਦੇ ਵਿੱਚ ਹੋ ਜਾਂਦੀ।